ਗੁੱਡ ਮਾਰਨਿੰਗ ਸਾਰਿਆਂ ਨੂੰ, welcome back my new vlog, ਤੁਹਾਡਾ ਆਪਣਾ ਚੈਨਲ ਸਹਿਜ ਅਮਨ। ਲੋ ਜੀ, ਸਵੇਰ ਦੀ ਸ਼ੁਰੂਆਤ ਹੋ ਚੁੱਕੀ ਆ ਸੋਹਣੇ ਜਿਹੇ ਕੰਮ ਦੇ ਨਾਲ। ਬਸ ਸਵੇਰੇ ਮੈਂ ਉੱਠ ਗਈ ਹਾਂ, ਚਾਹ ਤਾਂ ਪੀਤੀ ਨਾ, ਪਾਣੀ ਦਾ ਘੁੱਟ ਪੀਤਾ ਆ। ਪਹਿਲਾਂ ਮੈਂ ਧੋਤੇ ਫਟਾਫਟ ਕੱਪੜੇ, ਚਾਦਰਾਂ ਸੀ ਤੇ ਉਹ ਬੈੱਡ ਸ਼ੀਟਾਂ ਸੀ ਤੇ ਉਹ ਧੋਤੀਆਂ। ਧੁੱਪ ਤਾਂ ਇੱਦਾਂ ਨਿਕਲੀ ਹੈ, ਧੁੱਪ ਨਹੀਂ ਨਿਕਲੀ ਹੈਗੀ। ਤੇ ਸਹਿਜ ਜਸਲੀਨ ਨੂੰ ਗਏ ਮੰਮੀ ਲੈ ਕੇ ਚੀਜ਼ੀ ਲੈਣ ਲਈ, ਤੇ ਇਹ ਗਏ ਆ ਸਹਿਜ ਨੂੰ ਸਕੂਲੇ ਛੱਡਣ, ਤੇ ਮੈਂ ਬਸ ਕੰਮ ਦੁਆਲੇ ਹੋਈ ਪਈ ਆ। ਮੈਂ ਕਿਹਾ ਪਹਿਲਾਂ ਫਟਾਫਟ ਕੰਮ ਨਿਬੇੜ ਲਈਏ, ਫਿਰ ਬਾਕੀ ਦੇ ਕੰਮ ਕਰਦੇ ਆ। ਤੇ ਉਹ ਜੀ ਦਾਦੀ ਪੋਤੀ ਸਵੇਰੇ ਲੱਗ ਪਈਆਂ ਸੂਟ ਸੀਣ। ਜੱਸੂ ਨੂੰ ਚੀਜ਼ੀ ਲਿਆਤੀ ਆ। ਇਹ ਕੁਰਕੁਰੇ ਚ ਬੜੇ ਖਾਂਦੀ ਆ ਇਹ, ਹੋਰ ਕੁਝ ਲੈ ਕੇ ਦੇਣਾ ਹੀ ਇਹਨੂੰ।
ਆਹੋ। ਹਾਂ, ਲੈ ਤਾਂ ਇੱਕ।
ਉਹ ਚ ਭਰਿਆ ਕਰੋ ਤਾਂ ਮਸ਼ੀਨ ਚ।
ਇੱਥੇ ਕਿੱਦਾਂ ਭਰਾਂ? ਭਰਨੀ ਨਹੀਂ।
ਇੱਥੇ ਵਿੱਚ ਪਾਓ ਫਿਰ ਕੀ ਤੁਹਾਨੂੰ ਦੱਸਾਂ, ਇਹ ਚ ਪਾਓ ਫਿਰ ਕੀ, ਇਹ ਚ ਪਾਓ, ਪਾਤੀ ਨਾ, ਇਹਦੇ ਵਿੱਚ ਪਾਓ, ਇਹਦੇ ਵਿੱਚ, ਇਹ ਚ ਪਾਓ, ਏਦਾਂ ਪਾ ਕੇ
ਆਹ ਧਾਗਾ ਧਾਗਾ ਤਾਂ ਨਹੀਂ ਇੱਧਰ ਪਿਆ? ਨਹੀਂ। ਉਹ ਤਾਂ ਅੜਦੀ ਆਵੇ।
ਆ ਧਾਗਾ ਜਿਹਾ ਕਰਨਾ ਪਾਤਾ ਨਾ।
ਹੂੰ।
ਰੁਕ ਜਾ, ਛੱਡੋ।
ਹਾਂ, ਇੱਦਾਂ ਕਰਕੇ ਭਰਨੀ ਆ।
ਆ, ਇਹਦਾ ਨੱਪ ਦੋ ਹੁਣ ਇਹਨੂੰ, ਇਹਨੂੰ ਨੱਪ ਕੇ ਹੁਣ ਭਰੀ ਜਾਓ।
ਸਾਰਾ ਸਾਰਾ ਫੜ ਦੇ।
ਤੇ ਨੱਪੋ, ਹਾਂ ਏਦਾਂ ਭਰੋ, ਚਲੋ ਭਰੋ, ਕੱਸ ਕੇ ਭਰੋ ਇਹਨੂੰ, ਘੁੱਟ ਕੇ, ਇਹਨੂੰ ਘੁੱਟ ਕੇ, ਇਹਨੂੰ ਘੁੱਟ ਕੇ ਏਦਾਂ
ਤਾਂ ਫਿਰ।
ਭਰਦੀ ਆ ਨਾ, ਏਦਾਂ ਭਰਿਆ ਕਰੋ।
ਹੂੰ। ਇੱਦਾਂ ਬਹੁਤ ਟਾਈਮ ਲੱਗਦਾ, ਅਰੇ ਕੱਸਣੀ ਬਹੁਤ ਪੈਂਦੀ ਨਾ ਆਹ। ਹਾਏ, ਹੱਥ ਦੁਖਣ ਲੱਗ ਪਿਆ।
ਕੱਸਣੀ ਕਿੱਦਾਂ ਪੈਂਦੀ ਆ? ਤੁਸੀਂ ਏਦਾਂ ਥੋੜੀ ਭਰੀ ਦੀ, ਜਦ ਮਸ਼ੀਨ ਨਵੀਂ ਆ ਨਾ, ਇੱਥੇ ਭਰ ਹੋ ਜਾਣੀ ਆ।
ਹੂੰ। ਉਹ ਦਿਮਾਗ 'ਚ ਨਹੀਂ ਗੱਲ ਆਈ ਤਾਂ।
ਉਹ ਪੁਰਾਣੀਆਂ ਚ ਨਹੀਂ ਭਰ ਹੁੰਦੀ।
ਦਿਮਾਗ 'ਚ ਨਹੀਂ ਤਾਂ ਪਹਿਲਾਂ ਭਰਦੀ, ਅੱਗੇ ਆਪੇ ਭਰਨਾ।
ਹਾਂ, ਹੁਣ ਏਦਾਂ ਭਰ ਲਿਆ ਕਰੋ, ਨਾਲ ਧਾਗਾ ਵੀ ਨੀ ਟੁੱਟਣਾ ਏਦਾਂ, ਨਹੀਂ ਤਾਂ ਹੱਥ ਨਾਲ ਭਰਨਾ ਧਾਗਾ ਟੁੱਟਦਾ।
ਆਹੋ।
ਲੈਟ ਚੱਲ ਗਈ ਆ ਹਰਾ।
ਤੇਲ, ਉਹ ਮਸ਼ੀਨ ਦਾ ਤੇਲ ਹੈਗਾ ਕਿਤੇ ਪਿਆ?
ਤੁਹਾਨੂੰ ਦਿੱਤਾ ਸੀ ਉਦੋਂ,
ਦਿੱਤਾ ਸੀ, ਲੱਭਦੀ ਨਹੀਂ, ਕੁੱਤੀ ਨਹੀਂ ਗਈ।
ਹੁਣ ਪਤਾ ਨਹੀਂ ਹੋਣਾ ਕਿ ਨਹੀਂ, ਮੈਂ ਤਾਂ ਦੇਖਿਆ। ਹੁਣ ਲੈਟ ਚਲ ਗਈ ਆ ਹਰਾ। ਆਹੋ ਲੈਟ ਚਲ ਗਈ ਆ, ਹੁਣ ਚਕਰਾ ਕੱਪੜੇ ਕੱਢ ਲੈਨੇ ਆ। ਆਏ ਆ ਹੱਥ ਬਹੁਤ ਫਸਦਾ ਇੱਕ ਤਾਂ। ਚਾਦਰਾਂ ਚੁਦਰਾਂ ਧੋਤੀਆਂ ਆ, ਹੁਣ ਸੁੱਕਣੀਆਂ ਪਾਉਣੀਆਂ, ਸੁੱਕ ਗਈ ਆ ਵੈਸੇ ਤਾਂ।
ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ।
ਸ਼ੁਰੂਆਤ ਕਰ ਲਈ ਆ ਮੈਂ।
ਕਰ ਲਈ।
ਆਹੋ।
ਥੋੜੀ ਜਿਹੀ ਕੀਤੀ ਸ਼ੁਰੂਆਤ।
ਸਵੇਰੇ ਸਵੇਰੇ ਬੇਇੱਜ਼ਤੀ Is not reachable.
ਹਨਾ।
ਚਲੋ ਕੋਈ ਗੱਲ ਨਹੀਂ, ਫਿਰ ਮੈਂ ਸਵਾਗਤ ਕਰ ਦੇਣਾ ਤੁਹਾਡਾ ਸਾਰਿਆਂ ਦਾ ਸਾਡੇ ਨਿਊ ਬਲੌਗ ਦੇ ਵਿੱਚ।
ਪਤਾ ਇਹ ਕੁੜੀ ਨੂੰ ਛੱਡਣ ਗਏ, ਗਿਆਰਾਂ ਵਜੇ ਆਏ ਜਾ ਕੇ। ਹੁਣ ਹੁਣ ਲੱਗੀ ਚਾਹ ਪੀਣੇ ਮੈਂ।
ਦੇਖੋ ਜੀ, ਸਵੇਰ ਦਾ ਗਿਆ ਸੀ ਕੁੜੀ ਨੂੰ ਲੈ ਕੇ ਸਕੂਲੇ ਛੱਡ ਕੇ। ਇੱਕ ਨੰਬਰ ਸਬਜ਼ੀ ਪਹਿਲੇ ਲੈ ਕੇ ਆਂਦੀ, ਦੋ ਨੰਬਰ ਘਰ ਦਾ ਸੌਦਾ ਲੈ ਕੇ ਆਂਦਾ, ਤਿੰਨ ਨੰਬਰ ਕੁੜੀ ਨੂੰ ਛੱਡ ਕੇ ਆਇਆ, ਚੌਥਾ ਨੰਬਰ ਇੱਕ ਹੋਰ ਸੀਗਾ, ਉਹਨੂੰ ਵੀ ਟਾਈਮ ਲੱਗਣਾ ਸੀਗਾ।
ਕਿਹੜੀ ਸਬਜ਼ੀ ਲੈ ਜਾਂਦੀ? ਨਾ
ਇਹ ਤਾਂ ਇਹ ਕੀ ਕਰ, ਇਹ ਚਾਹੁੰਦੀ ਕਿ ਬਸ ਨਾ ਅਗਲਾ ਬੰਦਾ ਆ ਜਾਏ ਤੇ ਬਾਅਦ ਚ ਫਿਰ ਮੁੜ ਕੇ ਤਾਂ ਖਰਚਾ ਕਰੀ ਜਾਓ ਬਾਰ-ਬਾਰ।
ਮੈਂ ਤਾਂ ਬੇਲੀ ਆ।
ਬੰਦਾ ਇੱਕ ਵਾਰੀ ਗਿਆ, ਹੁਣ ਸਾਰਾ ਕੁਝ ਬੰਦਾ ਕਰਕੇ ਆਉਂਦਾ ਤਾਂ ਬਾਰ-ਬਾਰ ਤੇਲ ਫੂਕੀ ਜਾਣਾ।
ਦੁਪਹਿਰੇ ਤਾਂ ਜਾਣਾ ਹੀ ਹੁੰਦਾ ਕੁੜੀ ਨੂੰ ਲੈਣ ਹੁਣ।
ਕੌਣ ਆ ਗਈ? ਕੌਣ ਆ ਗਈ? ਕਿੱਥੇ ਆ? ਆਹ ਕਹੀ ਜਾਂਦੀ ਹੈ,
ਦੁੱਧ ਕੱਢ ਦੋ ਨਾਲੇ ਉਹ ਲਿਫਾਫੇ ਚੋਂ।
ਦੀਦੀ ਨੂੰ ਛੱਡ ਜਾਂਦਾ।
ਇਹ ਰੋਵੇ ਪਾਪਾ ਕੋ ਜਾਣਾ, ਪਾਪਾ ਕੋ ਜਾਣਾ। ਹਾਂ, ਨਾਲ ਲੈ ਕੇ ਜਾਇਆ ਕਰੋ ਇਹਨੂੰ, ਸਾਡੇ ਤੋਂ ਨਹੀਂ ਸਾਂਭ ਹੁੰਦੀ।
ਕਿਉਂ? ਉਹ ਕਹਿੰਦੀ ਸਾਂਭ ਨਹੀਂ ਹੁੰਦੀ ਤਾਂ ਫੇਰ ਕਿਹਨੇ ਸਾਂਭਣਾ ਉਹਨੂੰ?
ਤੁਸੀਂ ਜਦ ਗੋਣੇ ਪਾਪਾ ਦੇ ਵਾਲੀ ਗੋਂਦੀ ਤਾਂ ਅਸੀਂ ਕਰੀਏ ਹੁਣ।
ਹੂੰ ਜਦ ਮਾਂ ਨੇ ਲਾਡ ਹੀ ਨਹੀਂ ਲਡਾਉਣਾ ਨਿਆਣੇ ਨਾਲ ਤਾਂ ਮਾਂ ਪਾਪਾ ਪਾਪਾ ਕਰਨਾ।
ਹਾਂ, ਮਾਂ ਤਾਂ ਬਿਨਾਂ ਲਾੜ ਤੋਂ ਹੀ ਆ।
ਆਹੋ,
ਮਾਂ ਨੂੰ ਤਾਂ ਲਾਡ ਲੜਾਉਣੇ ਹੀ ਨਹੀਂ ਆਉਂਦੇ। ਮਾਂ ਤਾਂ
ਨਿਆਣੇ ਨੂੰ ਜਦ ਪ- ਪਿਆਰ ਹੀ ਨਹੀਂ ਕਰਨਾ ਤਾਂ ਨਿਆਣੇ ਨੂੰ ਤਾਂ ਆਪੇ ਪਾਪਾ ਪਾਪਾ ਕਰਨਾ।
ਆਹੋ, ਲਾੜ ਤੁਸੀਂ
ਬੰਦਾ ਨਿਆਣੇ ਨੂੰ ਖੜਾਵੇ ਨਾਲ, ਖੇਡੇ ਮਾੜਾ ਮੋਟਾ ਨਿਆਣੇ ਦੇ, ਫੇਰ ਹੀ ਅਗਲਾ ਨਿਆਣਾ ਕਰਦਾ ਮਾਂ ਮਾਂ।
ਕੰਮ ਨਹੀਂ ਨਾ ਕਰਨੇ ਅਸੀਂ। ਹਾਂ, ਕੰਮ ਤੁਸੀਂ ਆ ਕੇ ਕਰਨੇ ਤੇ ਮੈਂ ਤਾਂ ਲਾ ਲੈਣੇ।
ਹੂੰ। ਕਿਹੜਾ ਗੀਤ ਦੱਸੀ ਉਸ ਤੋਂ ਬਾਅਦ ਜਦੋਂ ਮੈਂ ਗਿਆ?
ਦੇਖ ਲਓ, ਦੇਖ ਲਓ, ਗੱਲਾਂ ਸੁਣ ਲਓ ਇਹਨਾਂ ਦੀਆਂ। ਕਮਰੇ ਦੀ ਸਫਾਈ ਕੀਤੀ ਸਾਰੀ, ਕੱਪੜੇ ਧੋਤੇ, ਹਾਲੇ ਸੁੱਕਣੇ ਪਾਉਣ ਵਾਲੇ ਪਏ ਆ।
ਓਹੋ,
ਹੁਣ ਰੋਟੀ ਲੱਗੀ ਬਣਾਉਣ। ਹਾਂ,
ਕਮਰਾ ਦੋ ਕਨਾਲ ਚ ਸੀਗਾ, ਦੋ ਖਾਨੇ ਦਾ ਕਮਰਾ ਦੱਸ।
ਫਿਰ ਤੁਸੀਂ ਬਾਰਡਰੋਂ ਪਾਰ ਗਏ ਕੁੜੀ ਛੱਡਣ?
ਉਹ ਦੋ ਖਾਨੇ ਦਾ ਕਮਰਾ ਵਿੱਚ ਬੈੱਡ ਲੱਗਾ, ਇੱਕ ਖਾਨੇ ਦੇ ਡੇਢ ਖਾਨੇ 'ਚ ਬੈੱਡ ਲੱਗਾ ਆ।
ਕੱਪੜੇ ਰੋਜ਼ ਹੀ ਧੋਣੀ ਮੈਂ, ਰੋਜ਼ ਹੀ।
ਬਸ ਤੁਰਨ ਫਿਰਨ ਜੋਗੀ ਜਗ੍ਹਾ ਵਿੱਚ ਲੰਘਣ ਨੂੰ, ਉੱਥੇ ਵੀ ਇੱਕ ਝਾੜੂ ਮਾਰਨ ਦੀ ਦਿੱਕਤ ਆ ਗਈ।
ਜਨਾਨੀਆਂ ਦੇ ਜਨਾਨੀਆਂ ਦੇ ਕੰਮ ਨਹੀਂ ਯਾਰ ਦੀ ਹੁੰਦੇ।
ਵਾਹ ਜੀ ਵਾਹ, ਵਾਹ ਕੁੜੀਏ ਵਾਹ, ਸ਼ਾਬਾਸ਼, ਵੈਰੀ ਗੁੱਡ।
ਚੁੱਪ ਕਰ ਜਾਓ। ਜਨਾਨੀਆਂ ਥੋੜੀ ਕੰਮ ਦੀ ਦੇ ਹੁੰਦੇ ਆ।
ਪਰਮਾਤਮਾ ਤੈਨੂੰ ਹੋਰ ਤਰੱਕੀਆਂ ਦੇਣ, ਪਰਮਾਤਮਾ ਤੇਰੇ ਵਾਲ ਦੇ ਸਿੱਧੇ ਸਿੱਧੇ ਰੱਖੇ ਤੇ ਮੂੰਹ ਵੀ ਸਿੱਧਾ ਸਿੱਧਾ ਰੱਖੇ, ਤੇ ਇੱਥੋਂ ਕੰਨ ਦੇ ਉੱਪਰ ਐ ਇੱਥੋਂ ਐ ਡਿਗੇ ਮੋਰੇ ਬਾਰ-ਬਾਰ ਤੇ ਤੂੰ ਚੱਕ ਚੱਕ ਕੇ ਐ ਕਰੀ। ਵਾਹ ਜੀ ਵਾਹ।
ਦੁੱਧ ਕੱਢ ਦੋ, ਚਾਹ ਰਿੱਝੀ ਜਾਂਦੀ ਆ।
ਇੱਧਰ ਬਣ ਰਹੇ ਆ ਜੀ ਮੂਲੀਆਂ ਦੇ ਪਰੌਂਠੇ, ਵਿੱਚ ਪਾ ਲਈਆਂ ਮਿਰਚਾਂ ਤੇ ਕਸਤੂਰੀ ਮੇਥੀ ਇਹਨੂੰ ਕਹੇ ਵਿੱਚ ਪਾ ਲਾ,
ਮੈਂ ਨਹੀਂ ਪਾਉਣੀ, ਸਮੈਲ ਜੀ ਆਈ ਜਾਣੀ ਹੁਣ ਕਰਾਂਗੀ।
ਉਹ ਨਹੀਂ ਇਹਨੇ ਪਾਈ ਵਿੱਚ ਕਸਤੂਰੀ ਮੇਥੀ।
ਇਹਦੇ ਵਿੱਚ ਮੈਂ ਪਾਇਆ ਆ ਜੀਰਾ, ਅਦਰਕ, ਮਿਰਚਾਂ ਹਰੀਆਂ, ਲੂਣ।
ਤੇ thank you ਤੁਹਾਡਾ ਸਾਰਿਆਂ ਦਾ, ਬਹੁਤ ਸਾਰਾ ਪਿਆਰ ਦੇ ਰਹੇ ਹੋ ਸਾਡੇ ਸਾਰੇ ਵਲੌਗਸ ਨੂੰ। ਤੇ ਬਸ ਹੁਣ ਜਿਹੜੀ ਆ ਪਾਰਟੀ ਆ, ਇਹ ਆਪਣੀ ਫੰਕਸ਼ਨ ਆ, ਉਹ ਲਾਗੇ ਆ ਰਿਹਾ ਹੈ, ਨਜ਼ਦੀਕ ਦਿਨੋਂ ਦਿਨ ਆ ਰਿਹਾ ਨਜ਼ਦੀਕ। ਤੇ ਇੱਕ ਦੋ ਦਿਨ ਤੱਕ ਬਸ ਸਾਰੇ ਰਿਸ਼ਤੇਦਾਰਾਂ ਨੂੰ ਕਨਫਰਮ ਕਰ ਦੇਣਾ ਆ ਜੀ, ਤੇ ਪਹੁੰਚ ਜਿਓ ਸਾਰੇ ਜਾਣੇ।
ਬਸ ਹੁਣ ਸਾਫ ਥੋੜੇ ਜਿਹੇ ਕੱਪੜੇ ਆ ਖਰੀਦਣੇ।
ਤੇ ਹਾਂ,
ਚਾਹ ਦਾ ਹਾਲ ਦੇਖ ਲਓ।
ਚਾਹ ਉੱਬਲ ਉੱਬਲ ਚੌਰੀ ਹੋ ਗਈ। ਤੇ ਬਾਕੀ ਜੀ ਸਾਰਿਆਂ ਨੂੰ ਕੰਗ੍ਰੈਚੁਲੇਸ਼ਨਸ, ਤੇ ਆਪਣੇ ਝਾੜੂ ਦੀ ਪਾਰਟੀ ਜਿਹੜੀ ਜਿੱਤ ਚੁੱਕੀ ਆ, ਜਿਹਨਾਂ ਨੂੰ ਆਪਾਂ ਵੋਟਾਂ ਪਾਈਆਂ ਸੀਗੀਆਂ ਉਹ ਜਿੱਤ ਚੁੱਕੇ ਆ ਜੀ।
ਅੱਛਾ।
ਤੇ ਸਾਡੇ ਆਪਣੇ ਝੰਬੋਵਾਲ ਤੋਂ ਸੀਗਾ ਆਪਣਾ ਵੀਰ, ਜਿਹੜੇ ਬਾਅਦ ਚ ਮਿਲ ਕੇ ਨਹੀਂ ਗਏ ਸੀਗੇ
ਹੂੰ।
ਲੇਡੀਜ਼ ਇੱਕ, ਜਦੋਂ ਆਏ ਸੀ ਘਰ, ਕਹਿੰਦੇ ਸਾਡੇ ਘਰੋਂ ਆ, ਉਹ ਆਪਣੇ ਬਣ ਚੁੱਕੇ ਆ ਜੀ।
ਅੱਛਾ ਅੱਛਾ। ਆਹੋ ਮੈਨੂੰ ਪਤਾ, ਆਹੋ ਮੈਨੂੰ ਪਤਾ ਉਹ।
ਤੇ ਆਪਣੇ ਗੜ੍ਹਦੀਵਾਲ ਤੋਂ ਹੀ ਬਣ ਕੇ ਆਪਣਾ ਕੀ ਨਾਮ ਉਹਨਾਂ ਦਾ ਭਾਜੀ ਉਹਨਾਂ ਦਾ, ਮਿੰਟੂ ਭਾਜੀ ਹੁਣੀ। ਤੇ ਜਿਹੜੇ ਝੰਬੋਵਾਲ ਤੋਂ ਸੀਗੇ ਉਹਨਾਂ ਦਾ ਨਾਂ ਨਹੀਂ ਪਤਾ ਕੀ ਸੀਗਾ ਮੈਨੂੰ।
ਸਾਰੇ ਪਾਸੇ ਝਾੜੂ ਦਿੱਤੇ ਹੈਗੇ।
ਕਾਫੀ ਜਗ੍ਹਾ ਜਿੱਤ ਗਿਆ ਝਾੜੂ। ਤੇ ਆਪਣੇ ਚਰਨਜੀਤ ਚੰਨੀ ਜੀ ਆਪਣੇ ਉੱਥੋਂ ਆਪਣੇ ਚਮਕੌਰ ਸਾਹਿਬ ਤੋਂ ਜਿੱਤ ਗਏ ਆ, ਜਿੱਥੇ ਉਹਨਾਂ ਦਾ ਆਪਣਾ ਏਰੀਏ 'ਚੋਂ ਉੱਧਰੋਂ ਜਿੱਤ ਗਏ ਉਹ।
ਯਾਰ ਚਾਹ ਦਾ ਹਾਲ,
ਤੇ ਸਾਰੇ ਜਾਣੇ ਜਿਹੜੇ ਆਪੋ ਆਪਣੇ ਏਰੀਏ 'ਚ ਜਿੱਤ ਚੁੱਕੇ ਆ ਜੀ। ਜਿਨ੍ਹਾਂ ਨੇ ਆਪਣੇ ਜਿੱਦੇ ਤੇ ਕੰਮ ਕੀਤੇ ਉੱਧਰ ਤੋਂ ਜਿੱਤੀ ਗਏ ਆ। ਤੇ ਦੁੱਧ ਇੱਦਾਂ ਹੀ ਆ ਜੀ, ਕੰਮ ਜਿਹੜਾ ਕਰਦਾ ਫਿਰ ਉਹ ਜਿੱਤਦਾ ਹੀ ਆ। ਜਿਹਨੇ ਕੰਮ ਕਰਨੇ ਆ ਜਿੱਤਣਾ ਹੀ ਆ।
ਪਾਣੀ ਸਾਰਾ ਲੁੱਟ ਗਿਆ ਤਾਂ।
ਤੇ ਇੱਧਰ ਟੇਲਰ ਸਾਹਿਬ ਸਵੇਰੇ ਸਵੇਰੇ ਬਹਿ ਚੁੱਕੇ ਆ ਤੇ ਮਸ਼ੀਨ ਦੇ ਨਾਲ ਜਿਹੜੇ ਆ ਗ੍ਰੀਨ ਹਰੇ ਰੰਗ ਦੇ ਸੂਟ ਜਿਹੜੇ ਸੀ ਹੋ ਰਹੇ ਆ।
ਗੱਡੀ ਕਹਿੰਦੀ ਕੱਢੋ ਬਾਹਰ।
ਇਹ ਜਿਹੜਾ ਸੂਟ ਦਿੱਤਾ ਸੀ ਇਹਨਾਂ ਦੀ ਭੈਣ ਨੇ,
ਭੈਣ ਨੇ ਦਿੱਤਾ ਉਹ ਸੀਨੀ ਆ।
ਤੇ ਡਿਜੀਟਲ ਸੂਟ ਆ ਜੀ ਇਹ,
ਉਹ ਕਹਿੰਦੀ ਕਹਿੰਦੀ ਸੀ ਕੇ ਤੇ ਪਵਾ।
ਸੀ ਕੇ ਤੇ ਕਹਿੰਦੀ ਪਾਉਣਾ ਆ। ਤੇ ਟੇਲਰ ਸਾਹਿਬ ਨਾਲ ਹੀ ਬਹਿ ਗਏ ਆ।
ਦੁੱਧ ਆਓ ਆ।
ਉਹਨੂੰ ਰੱਖ ਥੱਲੇ ਕਰ, ਛੱਡ ਦੇਣਾ ਤੂੰ ਖੋਲਤਾ ਪੈਟਰਨ
ਛੱਡ ਦੋ, ਛੱਡ ਦੋ, ਛੱਡ ਦੋ, ਛੱਡ ਦੋ,
ਸੈੱਟ ਤਾਂ ਨਾ ਦੇਖਿਆ।
ਫੜੋ ਦੁੱਧ
ਪਾ ਦੇ ਹੋਰ ਘੁੱਟ ਕ।
ਫੜੋ।
ਹੁਣ ਕੀ ਕਰਾਂ ਮੈਂ? ਹੁਣ ਨੀ ਪਰੌਂਠਾ ਲੇਟ ਹੁੰਦਾ, ਇਹਨੂੰ ਫੜ ਕੇ ਰੱਖਾਂ ਏਦਾਂ ਹੀ?
ਤੇ ਹੁਣ ਮੈਂ ਕੀ ਕਰਾਂ? ਤੁਹਾਨੂੰ ਕਹਿੰਦੇ ਕਿ ਏਦਾਂ ਖੋਲਣ।
ਤੂੰ ਕਰਦੀ ਕੀ ਰਹਿੰਦੀ, ਮੈਨੂੰ ਤੇਰੀ ਸਮਝ ਨਹੀਂ ਆਉਂਦੀ। ਬੰਦਾ ਪਰੌਂਠਾ ਰੱਖ ਕੇ ਪੰਦਰਾਂ ਕੰਮ ਕਰ ਲੈਂਦਾ ਆਲੇ ਦੁਆਲੇ ਨੂੰ।
ਤੁਹਾਨੂੰ ਨਹੀਂ ਆਉਣੀ ਸਮਝ, ਜਨਾਨੀਆਂ ਦੀ ਥੋੜੀ ਸਮਝ ਲੱਗਦੀ ਹੁੰਦੀ ਆ ਬੰਦਿਆਂ ਨੂੰ।
ਆਮ ਜੀ ਲੱਗਦੀ ਬੜੀ ਬਣੀ ਫਿਰਦੀ ਜਨਾਨੀ ਆ।
ਅੱਜ ਤਾਂ ਹੀ ਲੱਗੀ ਜਨਾਨੀ ਦੀ ਸਮਝ ਬੰਦਿਆਂ ਨੂੰ।
ਤੈਨੂੰ ਕੌਣ ਕਹਿੰਦਾ ਤੂੰ ਜਨਾਨੀ ਆ?
ਹਾਂ ਹਾਂ, ਤੇ ਹੋਰ ਮੈਂ ਕੀ ਆ?
ਤੂੰ ਤਾਂ ਕੁੜੀ ਚਿੜੀ ਆ।
ਲੈ ਹਾਂ, ਕੁੜੀ ਜਿਹੜੀਆਂ ਦੋ ਨਿਆਣੇ ਜੰਮ ਲਏ, ਕੁੜੀਆਂ ਚਿੜੀਆਂ ਬੜੀਆਂ।
ਹਾਂ, ਕਹਿੰਦੇ ਦੋ ਨਿਆਣੇ ਜੰਮ ਲਏ ਤਾਂ ਮੂੰਹ ਦੇਖਦਾ ਸਵਾਰਦੀ ਆ।
ਆਹੋ ਕਹਿੰਦੇ ਆਹੋ ਆਹੋ ਦੱਸ ਕੀ ਆ, ਐਵੇਂ ਜੀਣ ਵੀ ਨਹੀਂ ਦਿੰਦੇ ਜੁਸਲੇ।
ਦੱਸ, ਜੇ ਨਿਆਣੇ ਜੰਮ ਲਏ ਤਾਂ ਮੂੰਹ ਵੀ ਨਾ ਬੰਦਾ ਸਵਾਰੇ, ਹੱਦ ਹੋ ਗਈ ਯਾਰ, ਹੱਦ ਹੀ ਆ। ਇੱਕ ਪਤਾ ਨਹੀਂ ਕੱਲ ਕੀ ਕਮੈਂਟ ਆਇਆ, ਕਹਿੰਦੇ ਉਹਨਾਂ ਨੇ ਤੁਹਾਨੂੰ ਬੁਲਾਇਆ ਨਹੀਂ ਹੋਣਾ। ਦੱਸ, ਜਾਣਾ ਤਾਂ ਅਸੀਂ ਸੀਗਾ ਹੁਸ਼ਿਆਰਪੁਰ।
ਲੈ ਦੱਸ,
ਕਹਿੰਦੇ ਉਹਨਾਂ ਨੇ ਤੁਹਾਨੂੰ ਬੁਲਾਇਆ ਨੀ, ਅਸੀਂ ਤਾਂ ਸ਼ਾਪਿੰਗ ਕਰਨ ਜਾਣਾ ਸੀ, ਬੁਲਾਉਣਾ ਸਾਨੂੰ ਕਹਿੰਦੇ ਸੀਗਾ।
ਆਈ ਕਿਹੜਾ ਕਿਸੇ ਦੇ ਘਰੇ ਚੱਲੇ ਸੀ?
ਲੋਕਾਂ 'ਚ ਜੈਲਸੀ ਦੇ ਲਾ ਕਿੰਨੀ ਆ, ਗੱਲ ਪਤਾ ਹੈ ਨਹੀਂ, ਬਸ ਉਦਾਂ ਹੀ ਗਲਤੀ ਹੈ ਨਹੀਂ, ਉਦਾਂ ਹੀ ਗਲਤੀਆਂ ਕੱਢੀ ਜਾਣੀਆਂ।
ਗਲਤੀ ਹੈ ਨਹੀਂ, ਗਲਤੀਆਂ ਕੱਢਣ ਤੇ ਮਜਬੂਰ ਕਰ ਹੁੰਦੇ ਲੋਕੀ। ਇੰਨੀ ਜੈਲਸੀ ਫੀਲ ਕਰਦੇ ਪਏ ਆ, ਲੋਕਾਂ 'ਚ ਬਹੁਤ ਜ਼ਿਆਦਾ ਜੈਲਸੀ ਹੋ ਗਈ ਹੈ। ਕਾਹਤੋਂ?
ਪਤਾ ਨਹੀਂ ਕਾਹਤੋਂ ਇੰਨੀ ਹੋ ਗਈ ਆ।
ਮਾਹੌਲ ਜਿਹਾ ਨਾ ਕੋਈ ਸਹੀ ਜਿਹਾ ਨਹੀਂ ਹੈਗਾ। ਚਲੋ
ਪੰਜ ਨਹੀਂ ਪਾ ਦਿੱਤਾ ਹੈ।
ਉਧਰ ਉਹਨੇ ਤੰਗ ਕੀਤਾ ਆ ਕਰ, ਆਹ ਕੱਢ ਲਈ ਇਹਨੇ।
ਇਹ ਕੱਢ ਬੱਚਾ। ਹਾਂ, ਨਿਕਲਦੀ ਬਾਹਰ, ਸੌਖੀ ਨਿਕਲਦੀ ਕਿਤੇ। ਕਰਦੀ ਨਹੀਂ।
ਚੱਲ
ਹਾਈ।
ਪਰੌਂਠਾ ਠੰਡਾ ਹੋ ਗਿਆ।
ਖਾ ਲਾ ਤੂੰ, ਠੰਡਾ ਹੋ ਗਿਆ ਤਾਂ
ਮੇਰਾ ਤਾਂ ਗਰਮ ਹੀ ਆ,
ਬਸ ਫਿਰ
ਤੁਹਾਡਾ ਠੰਡਾ ਹੋ ਗਿਆ।
ਤੂੰ ਆਪਣਾ ਖਾ, ਤੂੰ ਮੇਰਾ ਛੱਡ ਪਰਾਂ, ਹੋ ਜੇ ਠੰਡਾ।
ਮੈਂ
ਫਰਿੱਜ 'ਚ ਰੱਖ ਕੇ ਰੱਖ ਕੇ ਖਾ ਲੂੰ ਮੈਂ ਤਾਂ।
ਅਸੀਂ ਨਹੀਂ ਖਾਂਦੇ ਠੰਡੇ, ਸਾਨੂੰ ਤਾਂ ਗਰਮੀ ਪਸੰਦ ਆ।
ਤੇਰੇ ਹੱਥਾਂ ਨਾਲ ਬਣਿਆ ਹੋਵੇ ਤਾਂ ਮੈਂ ਫਰਿੱਜ 'ਚ ਰੱਖ ਕੇ ਵੀ ਖਾ ਲੂੰ। ਬਣ ਗਈ ਚਾਹ?
ਆਪਾਂ ਤਾਂ ਲੱਗੇ ਖਾਣ,
ਤੇ ਆਪਾਂ ਵੀ ਖਾਣ ਹੀ ਲੱਗੇ ਸੀ, ਤੇਰੇ ਮੂੰਹ ਵੱਲ ਦੇਖੀ ਜਾਣੀ।
ਤੁਸੀਂ ਖਾਣਾ ਖਾਓ, ਹੁਣ ਤਾਂ ਨਾ ਸੀ
ਆਹ ਦੇਖ ਲਓ ਜੀ, ਪਰੌਂਠਾ ਬਣਾਇਆ ਤੇ ਨਾਲੇ ਕਹਿੰਦੀ ਖਾਣਾ ਖਾਓ ਤੇ ਨਹੀਂ ਤਾਂ ਰਹਿਣ ਦਿਓ ਜੀ। ਲਓ ਜੀ, ਆਹ ਹਾਲਾਤ ਆ ਜੀ ਇਹਨਾਂ ਦੇ।
ਆਓ ਕਿ ਮੈਂ ਹੁਣ ਕੀ ਕਰ ਸਕਦੀ, ਮੈਂ ਰੌਲਾ ਪਾਈ ਜਾਂਦੀ।
ਚਾਹ ਪਾ ਦੇ, ਮੈਂ ਚਾਹ ਉਡੀਕਦਾ ਪਿਆ।
ਮੈਨੂੰ ਤਾਂ ਅੱਗੇ ਭੁੱਖ ਲੱਗੀ, ਬੁਰਾ ਹਾਲ ਹੋਇਆ ਪਿਆ।
ਪਾਣੀ ਪੀਣਾ ਹਜੇ ਤੱਕ ਨਾ ਪਾਣੀ ਦਾ ਘੁੱਟ ਮਿਲਿਆ ਸਵੇਰ ਦਾ।
ਆ ਫੜੋ ਚਾਹ।
ਭੁੱਖੇ ਪੇਟ ਖਾਲੀ ਪੇਟ ਬੰਦਾ ਗਿਆ, ਇਹਨਾਂ ਨੂੰ ਇਹੀ ਨਹੀਂ ਕਿ ਪਾਣੀ ਬੰਦਾ ਪੁੱਛ ਲਵੇ ਹੁੰਦਾ ਨਾ।
ਇੱਕ ਮੰਮੀ ਦੇ ਤਾਂ ਕੋਈ ਲੈ ਲਓ।
ਪਾਣੀ ਭਰਨ ਲੱਗੀ ਮਹਿਰ ਮੇਰੇ ਲਈ। ਹਾਂ ਵਾਕਈ ਤੈਨੂੰ ਅਕਲ ਉਕਲ ਹੈ ਨਹੀਂ।
ਹੂੰ ਮੇਰਾ ਪਰੌਂਠਾ ਥੋੜੀ ਲੂਸਣ ਲੂਣ ਆਪਣਾ।
ਤੇ ਗੈਸ ਬੰਦ ਕਰ ਲਾ, ਘੱਟ ਕਰ ਲਾ।
ਆਹੋ, ਖਰਾਬ ਕਰ ਦਵਾਂ ਪਰੌਂਠਾ ਨਾ, ਤੁਸੀਂ ਪਾਣੀ ਨਹੀਂ ਗਲਾਸ ਲੈ ਸਕਦੇ।
ਹੂੰ
ਮੇਰਾ ਕੰਮ ਪਤਾ ਕਿੰਨੇ ਹੋਰ ਨਹੀਂ ਫੇਰ ਜਾ ਕੇ ਪਰੌਂਠਾ ਖਾ ਹੋਣਾ, ਪਹਿਲਾਂ ਸਮਾਨ ਸਾਰਾ।
ਉੱਦਾਂ ਹੀ ਸਿੱਟੀ ਜਾਂਦੀ ਆ ਵਿੱਚ ਉਹਦੇ, ਇਹਨੇ ਕੋਈ ਨਾ ਕੋਈ ਸਿੱਟ ਦੇਣਾ ਹੁਣ ਥੱਲੇ, ਦੇਖ ਲਈ। ਪਤਾ ਹੁੰਦਾ ਨਹੀਂ ਇਹਨੂੰ ਕਿੱਧਰ ਨੂੰ ਮੂੰਹ ਹੱਥ ਮਾਰਨ ਦੇ, ਕਿੱਧਰ ਨੂੰ ਕੀ ਚੀਜ਼ ਪਈ ਆ ਨਾ।
ਆ ਫੜੋ ਚਾਹ।
ਇੱਕ ਚੀਜ਼ ਕਰਦੇ ਕਰਦੇ ਦਸ ਚੀਜ਼ ਆਲੇ ਦੁਆਲੇ ਸਿੱਟ ਦੇਣੀ ਆ।
ਯਾਰ ਚੱਕ ਲਓ, ਠੰਡਾ ਹੋਈ ਜਾਂਦਾ, ਕੀ ਫਾਇਦਾ ਠੰਡਾ ਜਿਹਾ ਖਾਣ ਦਾ। ਮੈਂ
ਹਲੇ ਅਗਲੇ ਨੇ ਕਿ ਇੱਧਰ ਦੇਖ, ਇੱਧਰ ਦੇਖ,
ਮੈਂ ਵਿੱਚ ਖੁੱਬੀ ਸੀ।
ਵਿੱਚ ਖੁੱਬੀ ਸੀ ਬਹੁਤ।
ਉਹ ਵੇਚੇ ਖੁਦ ਗਈ।
ਉਧਰ ਟੇਲਰ ਸਾਹਿਬ ਨੇ ਸਲਵਾਰ ਸੀਤੀ ਆ ਤੇ ਤੂੰ ਆਪਣਾ ਹੀ।
ਟੇਲਰ ਦਾ ਟੇਲਰ ਸਾਹਿਬ ਰੋਜ਼ ਕੋਈ ਨਾ ਸੀਂਦਾ ਰਹਿੰਦਾ।
ਕਿੱਥੇ ਆ ਸਲਵਾਰ?
ਉਹ ਤਾਂ ਮੈਂ ਜੈਂਪਰ ਠੀਕ ਕਰਨੇ।
ਤੇ ਲੈ ਟੇਲਰ ਸਾਹਿਬ ਦਾ ਕੰਮ ਕਰਾਈ। ਟੇਲਰ ਸਾਹਿਬ ਨੇ ਜੈਂਪਰ ਠੀਕ ਕਰ ਲਿਆ ਸਾਰੀ ਦਿਹਾੜੀ, ਕੱਲ ਵੀ ਏਦਾਂ ਹੀ ਲੱਗੀ, ਅੱਜ ਵੀ ਏਦਾਂ ਹੀ।
ਮੈਟ ਮੈਟ ਵਿਛ ਗਿਆ ਥੱਲੇ।
ਆਹ ਤਾਂ ਸੀ ਹੋ ਗਿਆ ਹੈ।
ਆਹ ਜੈਂਪਰ ਆ ਜੀ,
ਆਹ ਹੈਗੀ ਆ ਸਲਵਾਰ।
ਆਹ ਸਲਵਾਰ ਆ। ਇਹ ਜੀ ਪਾਰਟੀ ਦੀਆਂ ਤਿਆਰੀਆਂ ਹੋ ਰਹੀਆਂ ਪਹਿਲੇ ਹੀ।
ਪਾਰਟੀ ਪਤਾ ਨੀ ਕਿਹੜਾ ਪਾ ਖਾਣਾ।
ਉਹ ਉਧਰ ਨੂੰ ਪਤਾ ਨੀ ਚਾਰ ਲੱਥਣੇ ਜਾਂ ਪੰਜ ਲੱਥਣੇ, ਪਤਾ ਨੀ ਕਿੰਨੇ
ਪਤਾ ਨਹੀਂ ਉਹਨੇ ਕਿਹੜਾ ਪਸੰਦ ਆਉਣਾ।
ਉਧਰ
ਕਿੰਨੇ ਲੱਥ ਲੱਥ ਕੇ ਕਿੰਨੇ ਪੈਣੇ।
ਉਧਰ ਨੂੰ ਜਿਹੜਾ ਸਭ ਤੋਂ ਨਿਕੰਮਾ ਆਉਣਾ ਉਹ ਪਾ ਕੇ ਜਾਣਾ।
ਆਹੋ,
ਆਹ ਸਹੀ ਆ ਪਾਰਟੀ ਤੇ, ਸੋਹਣਾ ਸੂਟ ਆ।
ਆਹ ਸੋਹਣਾ ਲੱਗੂਗਾ।
ਜਿਹੜਾ ਪਾਇਆ ਇਹ ਵੀ ਸੋਹਣਾ ਹੀ ਸੀ ਜਿਹੜਾ ਘਰੇ ਪਾਇਆ।
ਨਹੀਂ ਜਿਹੜਾ ਆੜਾ ਆਹ ਜ਼ਿਆਦਾ ਸੋਹਣਾ।
ਆਹ ਆਹ ਆਹ
ਚੱਲ ਤੇਰਾ ਪੁੱਤਾ ਲੱਗ ਜਾਣਾ।
ਗਲਾ ਦੇ ਸੀਤਾ ਉਹਦਾ।
ਆਹ
ਕਿੱਥੇ ਆ?
ਹਾਂ ਵੀ ਹੈਗਾ ਚੰਗੀ
ਉਹ ਆਹ ਵਾਹ ਭੈਣ ਦੀ, ਆਹ ਬੜਾ ਸੂਟ ਵਧੀਆ,
ਇਹ ਵੀ ਹੋਣੀ ਦਿੱਤਾ।
ਆਹ ਸੂਟ ਬੜਾ ਵਧੀਆ ਨਾ।
ਸਲਵਾਰ ਬੜੀ ਉੱਚੀ ਨਾ ਇਹਦੀ।
ਨਹੀਂ, ਉੱਚੀ ਨਹੀਂ ਹੈਗੀ, ਠੀਕ।
ਇਹ ਉੱਥੋਂ ਸਮਾਨ ਲੈਂਦੀ ਤਾਂ ਵੀ ਖਰਾਬ ਕਾਹਤੋਂ ਕਰਤਾ ਇੰਨਾ ਸੂਟ ਸੋਹਣਾ ਇਹ।
ਕਿਹੜਾ ਆਹ?
ਆਹ
ਇਹ ਸੀ ਇਹ ਸੀਤਾ ਹੀ ਆ
ਇਹ ਤਾਂ ਸੀਤਾ ਸੁਣਾ ਦਿੱਤਾ ਮੈਨੂੰ।
ਅੱਛਾ ਅੱਛਾ,
ਇਹ ਹੁਣ ਦਿੱਤਾ ਮਾਸੀ ਤੈਨੂੰ ਦਿੱਤਾ ਵਾ।
ਆਹ ਸੂਟ ਸੋਹਣਾ।
ਠੀਕ ਆ ਨਾ ਜੰਪਰ। ਉਹ ਤੇਰਾ ਵੀ ਕੱਪੜਾ ਇਦਾਂ ਦਾ ਹੀ ਆ, ਉਹ ਘੱਟ ਚਮਕਦਾ।
ਅੱਛਾ, ਟੈਟ ਕਰਨਾ।
ਜਿਹੜਾ ਮੈਂ ਲਿਆ।
ਆਹੋ।
ਆਹ ਬੜਾ ਚਮਕਦਾ ਸੂਟ, ਸਲਵਾਰ ਜੀ ਵਾਲਾ ਕੱਪੜਾ ਨਾ।
ਆਹੋ,
ਆਹੋ, ਇਹ ਕੱਪੜਾ ਹੁੰਦਾ ਹੁਣ।
ਇਹ ਹੋਰ ਨਹੀਂ ਕੱਪੜਾ ਇਹ?
ਕਿੰਨਾ ਚਮਕਦਾ।
ਇਹ ਪਹਿਲਾਂ ਹੀ ਆਉਂਦੇ ਸੀ ਪੁਰਾਣੇ, ਹੁਣ ਇਹ ਨਵੇਂ ਕਹੀ ਜਾਂਦੇ ਆ।
ਨਹੀਂ, ਇਹ ਨਾ ਉਹ ਇਹ ਮਹਿੰਗਾ ਵਾ ਮਿਲਦਾ, ਦੋ ਸੌ ਢਾਈ ਤਿੰਨ ਸੌ ਰੁਪਏ ਮੀਟਰ ਮਿਲਦਾ ਆਹ ਕੱਪੜਾ।
ਹਾਂ।
ਇਹ ਕੱਪੜੇ ਦਾ ਫਰਕ ਆ, ਰੰਗ ਦੋ ਮਾਰਨ ਦੇ ਆ, ਗੋਲਡਨ ਤੇ ਉਹ
ਆਹੋ।
ਆਹੋ, ਇਹ ਵੀ ਮਿਲਦਾ।
ਪਰ ਇੱਕ ਰੰਗ ਦਾ ਹੁੰਦਾ ਫੇਰ ਸੀ ਜੈਂਪਰ ਹੋਰ ਹੋਣਾ।
ਆਹੋ, ਜੈਂਪਰ ਹੋਰ ਲੱਗਦਾ।
ਏਦਾਂ ਦਾ ਹੁੰਦਾ ਜੈਂਪਰ ਫੇਰ ਸੀ।
ਉਹੀ ਜੈਂਪਰ ਹੋਰ ਲੱਗਦਾ ਹੈ ਕਦੋਂ।
ਸੇਮ ਸੇਮ ਹੁੰਦਾ ਫੇਰ ਸੀ।
ਨਹੀਂ ਨਹੀਂ, ਇਹਦੇ ਨਾਲ ਦਾ ਹੀ ਹੈ ਜੈਂਪਰ।
ਹਾਂ, ਹੋਰ ਕਦੋਂ ਲੱਗਣ ਦਿਆ ਇਹ?
ਹੂੰ। ਉਦਾਂ ਹੀ ਲੱਗਦਾ ਜੈਂਪਰ ਤਾਂ।
ਓਏ ਬਾਅਦ ਚ ਕੱਪੜਾ ਵੱਖਰਾ ਲੈ ਲਿਆ ਹੋਣਾ, ਉਹ ਵੱਖਰਾ ਲਿਆ ਹੋਣਾ।
ਆਹੋ,
ਹਾਂ,
ਪਰ ਆ ਸੇਮ ਜੇ ਹੁੰਦਾ ਤਾਂ ਹੋਰ ਗੱਲ ਬਣਤ ਬਣਨੀ ਸੀ।
ਪਤਾ ਨਹੀਂ ਫਿਰ ਇਹਦੇ ਨਾਲ ਦਾ ਹੀ ਲਿਆ।
ਸੇਮ ਚਾਹੀਦਾ ਸੀ।
ਏਦਾਂ ਦਾ ਹੁੰਦਾ ਨਾ ਫੇਰ ਸੀ।
ਸੂਟ ਸੇਮ ਹੁੰਦਾ ਹੋਰ ਗੱਲਬਾਤ ਬਣਨੀ ਸੀ।
ਹੁਣ ਏਦਾਂ ਦਾ ਪਤਾ ਨਹੀਂ ਕਿਤੇ ਮਿਲਣਾ ਕਿ ਨਹੀਂ, ਤੇ ਜੈਂਪਰ ਲਾ ਹੀ ਲਵਾਂ।
ਏਦਾਂ ਨਹੀਂ ਮਿਲਣਾ।
ਹਾਂ।
ਮਿਲ ਜਾਣਾ ਉੱਥੋਂ, ਉੱਥੇ ਖੁੱਲੀ ਦੁਕਾਨ ਗਾੜ ਇੱਕ ਨਵੀਂ, ਜਿੱਥੇ ਜਿੱਥੇ
ਗੜ
ਉੱਥੇ ਮਿਲ ਜਾਊ ਏਦਾਂ ਦਾ?
ਗੋਲ ਗੱਪੇ ਵਾਲਾ ਹੁੰਦਾ, ਉੱਥੇ ਇਹ ਸੂਟ ਰੱਖਿਆ ਨੇ ਇਕੱਲੇ ਇਦਾਂ ਦੀ।
ਫਿਰ ਉਹ ਚੁੰਨੀ ਹੈਗੀ ਬਚਲਣੀ ਚੁੰਨੀ
ਏਦਾਂ ਦੇ ਸਾਰੇ।
ਵਿੱਚ ਪੁੱਛਣਾ ਜਾਣਾ ਪੈਣਾ।
ਜਦੋਂ ਜੈਂਪਰ ਮੈਨੂੰ ਮਿਲ ਜਾਏ ਨਾਲ ਤਾਂ ਮੈਂ ਲੈ ਲਵਾਂ ਹਨਾ।
ਦੇ ਬੰਦਿਆ ਤੂੰ ਮੇਰੇ ਕੋਲ ਇਹ ਪੂਰੀਆਂ ਬਾਹਾਂ ਨਾ।
ਹੂੰ, ਪੂਰੀਆਂ ਬਾਹਾਂ ਇਹਦੀ।
ਜੱਸੇ
ਜੈਂਪਰ ਮਿਲ ਜਾਏ ਤਾਂ ਫਿਰ ਤਾਂ ਗੱਲ ਹੀ ਕੋਈ ਨਹੀਂ।
ਕੀ ਕਰਦਾ?
ਮਾਰੀ ਲੈ ਦੱਸ ਪਹਿਲਾਂ।
ਆਹ ਦੇਖੋ ਦੋਸਤੋ, ਮਸ਼ੀਨ ਦੀ ਜਿਹੜੀ ਸਰਵਿਸ ਆਪਾਂ ਘਰੇ ਕਰਨ ਲੱਗੇ ਅੱਜ। ਆਹ ਆਪਾਂ ਖੋਲ ਲਿਆ ਸੀਗਾ ਪਹਿਲੇ, ਤੇ ਆ ਥੱਲੇ ਦੇਖੋ ਕੀ ਨਿਕਲਿਆ ਇਹਦੇ। ਆ ਵੀ ਗਾਰਾ, ਆਹ ਦੇਖੋ ਗਾਰਾ ਕਿੰਨਾ। ਘਰੇ ਮਸ਼ੀਨ ਦੀ ਸਰਵਿਸ ਕਰ ਲਈ ਦੀ ਆਪਾਂ। ਹੂੰ ਹੂੰ ਦੇਖੋ ਕਿੰਨਾ ਗਾਰਾ ਨਿਕਲਿਆ, ਬਹੁਤ ਜ਼ਿਆਦਾ ਗਾਰਾ। ਆਹ ਦੇਖੋ, ਸ਼ਾਇਦ ਚੱਕ ਹੀ ਹੋ ਜੇ ਇਦਾਂ, ਬਟ ਚੱਕ ਨਹੀਂ ਹੋਣਾ। ਦੇਖ ਲੈਂਦੇ ਹਾਂ ਕਰਕੇ ਨਾ ਐਕਸਪੀਰੀਅੰਸ ਜਿਹਾ, ਤੇ ਜਿੰਨੀ ਕੁ ਘਰ ਸਰਵਿਸ ਹੁੰਦੀ ਆਪਾਂ ਉਨੀ ਕੁ ਕਰ ਲੈਂਦੇ ਹਾਂ। ਤੇ ਤੁਸੀਂ ਸਾਰੇ ਨੇ ਦੀ ਵੀਡੀਓ ਨੂੰ ਬਣੇ ਰਹੋ, ਤੇ ਜੇਕਰ ਤੁਸੀਂ ਘਰ ਮਾੜੀ ਮੋਟੀ ਸਰਵਿਸ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਇੱਦਾਂ ਜਿੱਦਾਂ ਮੈਂ ਕਰਨ ਲੱਗਾ। ਆਹ ਉੱਪਰ ਬਟਨ ਜਿਹੜਾ ਖੁੱਲ ਜਾਂਦਾ ਇਹਦਾ ਕੀ। ਹੂੰ ਆ ਲਓ ਜੀ, ਇਹ ਵੀ ਆਪਾਂ ਚੱਕ ਲਿਆ ਇੱਥੋਂ। ਤੇ ਥੱਲੇ ਦੇਖੋ ਕਿੰਨਾ ਕੁਛ ਇਹਦੇ ਫਸਿਆ ਹੋਇਆ, ਤੇ ਇਹਦੇ ਥੱਲੜਾ ਹਾਲ ਦੇਖੋ, ਕੰਡੀਸ਼ਨ ਆਹ ਦੇਖੋ, ਕਿੰਨੀ ਸਰਵਿਸ ਕਰਨੀ ਵਾਲੀ ਇਹਦੀ। ਇਹ ਆਪਾਂ ਘਰ ਦੇ ਵਿੱਚ ਹੀ ਕਰ ਸਕਦੇ ਇੰਨੀ ਕੁ ਸਰਵਿਸ। ਪਲਾਸ ਚਾਹੀਦਾ ਤੁਹਾਨੂੰ ਇੱਕ, ਤੇ ਆਹ ਦੇ ਮੂਹਰੇ ਮਿੱਟੀ ਬਹੁਤ ਫਸੀ ਆ ਤੇ ਨਿਕਲਣ ਦਾ ਜਿਹੜਾ ਸਿਸਟਮ ਉਹ ਤਾਂ ਸਾਰਾ ਬੰਦ ਹੀ ਹੋਇਆ ਪਿਆ ਪਾਣੀ ਵਾਲਾ, ਤੇ ਨਿਕਲਣਾ ਕਿੱਥੋਂ ਦੀ ਆ। ਤੇ ਹੁਣ ਇਹ ਨਾ ਵਧੀਆ ਚੱਲੂਗਾ ਸਾਰਾ ਕੁਛ, ਤੇ ਸਰਵਿਸ ਹੋਣ ਦੇ ਨਾਲ ਇਹਦਾ ਸਾਹ ਆਜੂ ਮਸ਼ੀਨ ਨੂੰ ਵੀ, ਮੋਟਰ ਦਾ ਜ਼ੋਰ ਜ਼ੋਰ ਜਿਹੜਾ ਘੱਟ ਲੱਗੂਗਾ, ਮੋਟਰ ਦਾ ਜ਼ੋਰ ਵੀ ਘੱਟ ਲੱਗਣਾ। ਥੱਲੇ ਕਿਤੇ ਚਿੱਕੜ ਹੀ ਚਿੱਕੜ ਹੋਇਆ ਪਿਆ, ਤੇ ਇਹਦੇ ਨਾਲ ਕਾਫੀ ਫਰਕ ਪੈ ਜਾਣਾ ਮਸ਼ੀਨ ਨੂੰ। ਹਾਂ ਜੱਸੂ ਓ ਤੇ ਸਾਡੇ ਤੋਂ ਤਾਂ ਮਸ਼ੀਨ ਗਨ ਹੈਗੀ ਆ, ਚਲੋ ਇਹਦੇ ਨਾਲ ਅਸੀਂ ਕਰ ਲੈਣਾ ਸਾਫ਼ ਸਾਰਾ ਹੀ। ਇਹ ਇਹਦਾ ਪ੍ਰੈਸ਼ਰ ਬਥੇਰਾ ਤੇਜ਼ ਆ, ਇਹਦੇ ਨਾਲ ਅਸੀਂ ਸਾਫ਼ ਕਰ ਲੈਣਾ ਸਾਰਾ। ਉਹਦੇ ਚੱਲ ਜਾ ਅੰਦਰ ਨੂੰ, ਚੱਲ ਚੱਲ, ਇੱਥੇ ਖੜੀ ਹੋ ਜਾ, ਇੱਥੇ ਖੜੀ ਹੋ ਜਾ, ਇੱਥੇ ਖੜੀ ਹੋ ਜਾ। ਆ ਕੇ ਡਿੱਗਿਆ, ਆ ਕੇ ਡਿੱਗਿਆ। ਤੇ ਆਪਾਂ ਇਹ ਸਾਰਾ ਸਾਫ਼ ਕਰ ਲੈਣਾ। ਚੱਲ ਆ ਜਾ ਫੇ। ਇਹਦੇ ਨਾਲ ਵਿੱਚ ਇੱਕ ਨਟ ਲੱਗਾ ਹੁੰਦਾ ਆਹ ਵਾਲਾ, ਇੱਥੇ ਲੱਗਾ ਹੁੰਦਾ ਨਟ ਇਹ, ਤੇ ਤੁਸੀਂ ਪਲਾਸ ਨਾਲ ਜਿਹੜਾ ਖੋਲ ਸਕਦੇ ਇਹਨੂੰ ਇੱਦਾਂ, ਤੇ ਖੋਲ ਕੇ ਤੇ ਇਹਨੂੰ ਤੁਸੀਂ ਵਾਸ਼ ਕਰ ਸਕਦੇ ਹੋ। ਲਓ ਵੀ ਦੋਸਤੋ, ਆਹ ਵੀ ਆਪਾਂ ਤਿੰਨ ਖੋਲ ਲਏ ਹੁਣ, ਤਿੰਨ ਪੁਆਇੰਟ ਹੁੰਦੇ ਲੱਗੇ। ਇਹਦੇ ਵਿੱਚ ਹੀ ਬਹੁਤ ਕੁਝ ਪਿਆ ਆ। ਇਹ ਵੀ ਅਸੀਂ ਹੁਣ ਇਹਨਾਂ ਸਾਫ਼ ਕਰ ਲੈਣਾ ਚੰਗੀ ਤਰ੍ਹਾਂ, ਕਿਉਂਕਿ ਇਹਦੇ ਵਿੱਚ ਉਹ ਬਹੁਤ ਆ ਗੰਦ ਜਿਹਾ। ਉਹੀ ਜਿਹੜੀ ਕੱਪੜਿਆਂ ਦੀ ਮੈਲ ਮੂਲ ਹੁੰਦੀ ਉਹੀ ਹੁੰਦੀ ਇਹਦੇ ਵਿੱਚ ਜੰਮੀ ਸਾਰੀ, ਤੇ ਇਹਦੇ ਨਾਲ ਕਾਫੀ ਜਿਹੜਾ ਮਸ਼ੀਨ ਨੂੰ ਸਾਹ ਮਿਲਣਾ। ਦੇਖੋ ਤਾਂ ਬਹੁਤ ਜ਼ਿਆਦਾ ਜੰਮੀ ਪਈ ਆ। ਹਾਏ ਹਾਏ ਕੰਗੂ, ਇਹ ਜਦੋਂ ਦੀ ਲਈ ਆ ਕਿਸੇ ਨੇ ਮੈਨੂੰ ਲੱਗਦਾ ਸਰਵਿਸ ਕੀਤੀ ਨਹੀਂ ਇਹਦੀ, ਤੇ ਆਪਾਂ ਹੀ ਅੱਜ ਹੱਥ ਪਾਇਆ ਇਹਨੂੰ। ਤੁਸੀਂ ਵੀ ਘਰ ਦੇ ਵਿੱਚ ਕਰ ਸਕਦੇ ਇਹਦੀ ਸਰਵਿਸ। ਆ ਵੀ ਅਸੀਂ ਲਾ ਦੇਣਾ ਸਾਰਾ ਪਲਾਸ ਨਾਲ। ਕੀ ਇੱਧਰ ਆਪਾਂ ਕਰ ਰਹੇ ਹਾਂ ਸਰਵਿਸ ਇਹਦੀ। ਆ ਆ ਦੇਖੋ ਗਾਇਸ, ਸਾਰਾ ਵਿੱਚ ਸਾਫ਼ ਕਰ ਦਿੱਤਾ ਆ। ਆ ਸਾਈਡ ਤੇ ਫਿਲਟਰ ਆ, ਇਹ ਵੀ ਸਾਫ਼ ਕਰਨਾ ਆਪਾਂ ਨੂੰ ਸਾਰਾ ਹੀ। ਇਹ ਆਹ ਪਤਾ ਨਹੀਂ ਪੱਟ ਹੁੰਦਾ ਕਿ ਨਹੀਂ। ਅੱਛਾ, ਇੱਥੋਂ ਖੋਲ੍ਹਣਾ ਹੈ ਸਾਰਾ, ਤਾਂ ਨਟ ਖੋਲ ਕੇ ਤੇ ਵੀ ਖੋਲ ਲੈਂਦੇ ਅੱਜ, ਇਹਦਾ ਵੀ ਕੰਮ ਕਰ ਹੀ ਲੈਂਦੇ ਅੱਜ, ਇਹਦਾ ਵੀ ਕੰਮ ਦਾ। ਇਹਨੂੰ ਵੀ ਸਾਫ਼ ਸਾਰੀ ਕਰ ਹੀ ਦੇਣੀ ਸਾਰੀ ਅੱਜ। ਸਾਰੀ ਖੋਲ ਕੇ ਮੈਂ ਤੁਹਾਨੂੰ ਦਿਖਾਉਂਦਾ ਇਹ ਕੀ ਕੀ ਇਹਦੇ ਵਿੱਚ ਹੁੰਦਾ। ਇਹਦਾ ਫਿਲਟਰ ਜਿਹੜਾ ਕੱਢਿਆ ਦੇਖੋ, ਵਾਹ ਗੁਰੂ ਵਾਹ ਗੁਰੂ ਵਾਹ ਗੁਰੂ।
ਸਾਹ ਮਸ਼ੀਨ ਨੂੰ ਕਿੱਥੋਂ ਦੀ ਆ ਜਾਣਾ ਇਹਦਾ ਸਾਹ ਤਾਂ ਮਸ਼ੀਨ ਨੂੰ ਆਉਣਾ ਹੀ ਨਹੀਂ ਸੀ ਕਿਸੇ ਪਾਸਿਓਂ ਵੀ। ਸਾਰੇ ਪਾਸਿਓਂ ਮਸ਼ੀਨ ਦਾ ਜਿਹੜਾ ਸਾਹ ਆ ਉਹ ਰੋਕਿਆ ਪਿਆ ਸੀਗਾ। ਹੁਣ ਇਹ ਫਿਲਟਰ ਦੇ ਉੱਤੇ ਪੱਟ ਕਿੱਥੋਂ ਪੱਟ ਹੁੰਦਾ ਆ, ਇੱਥੋਂ ਪੱਟ ਹੋਣਾ ਹੈ। ਇਹ ਤੁਸੀਂ ਘਰ ਦੇ ਵਿੱਚ ਹੀ ਕਰ ਸਕਦੇ ਆ ਤੁਹਾਡੇ ਤੋਂ ਪਲਾਸ ਤੇ ਜੇਕਰ ਤੁਹਾਡੇ ਤੋਂ ਮਸ਼ੀਨ ਨਹੀਂ ਹੈਗੀ ਉਹ ਜਿਹੜੀ ਹੁੰਦੀ ਆ ਪ੍ਰੈਸ਼ਰ ਵਾਲੀ, ਤੁਸੀਂ ਨੋਰਮਲ ਵੀ ਕਰ ਸਕਦੇ, ਕੋਈ ਇੱਦਾਂ ਦੀ ਚੱਕਰ ਨਹੀਂ ਹੈਗਾ। ਦੇਖੋ, ਇਹਦੇ ਨਾਲ ਮਸ਼ੀਨ ਦੀ ਲਾਈਫ ਜਿਹੜੀ ਹੋਰ ਵਧ ਜਾਣੀ ਅੱਗੇ, ਪਰ ਸਮੈਲ ਬਹੁਤ ਆਉਂਦੀ ਗੰਦੀ। ਹੂੰ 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 ਚਲੋ, ਆਹ ਨਿਕਲਦਾ ਵਿੱਚੋਂ ਇੰਨਾ ਕੁਛ, ਦੇਖੋ ਤਾਂ ਬਹੁਤ ਗੰਦੀ ਸਮੈਲ ਆ ਇਹਦੇ ਵਿੱਚ, ਮੈਲ ਹੀ ਆ ਸਮਝ ਲਓ ਸਾਰੀ। ਦੇਖੋ, ਇਹ ਸਾਰੀ ਇਹਦੇ ਵਿੱਚ ਨਿਕਲਣੀ ਹੈ। ਘੱਟੋ ਘੱਟ ਵੀ ਮੈਨੂੰ ਲੱਗਦਾ ਦਸ ਸਾਲ ਦੀ ਹੋਣੀ ਹੈ, ਇਕੱਠਾ ਹੋਇਆ ਦਸ ਕੁ ਸਾਲ ਦਾ। ਆਹ ਪਤਾ ਨੀ ਕੀ ਇਹਦੇ ਵਿੱਚ, ਆਹ ਜਿਹੜਾ ਚਮਕਦਾ ਕੱਪੜੇ ਦੀ ਲਾਈਨਾਂ ਲੂਨਾਂ ਹੀ ਆ ਕੋਈ। ਇਹ ਮਿੱਟੀ ਜਿਹੜੀ ਹੁਣ ਬਾਹਰ ਸੁੱਟ ਕੇ ਆਉਂਦੇ ਆਪਾਂ ਇਹਨੂੰ। ਇਹ ਤਾਂ ਮਸ਼ੀਨ ਨੂੰ ਸਾਹ ਆਉਂਦਾ ਕਿ ਬਸ ਦੋ ਕਿਲੋ ਮਿੱਟੀ ਕੱਢਤੀ ਵਿੱਚੋਂ
ਹਾਂ ਹਾਏ, ਇੰਨੀ ਮਿੱਟੀ ਇਹ ਕਾਹ ਕਾਹਦੇ ਵਿੱਚ ਸੀ ਇਹ?
ਇੱਕ ਫਿਲਟਰ ਚ ਆ। ਮਿੱਟੀ ਸਾਰੀ ਵਿੱਚ ਮਸ਼ੀਨ ਦੇ ਵਿੱਚ ਹੀ ਆ।
ਵਾਹਿਗੁਰੂ, ਜਿੰਨਾ ਕੱਪੜਿਆਂ ਦੀ ਮਿੱਟੀ ਮੁੱਟੀ ਨਿਕਲੀ ਸਾਰੀ ਪਾ ਦਿੱਤੀ ਵਿੱਚ। ਇਹ ਤਾਂ ਹੀ ਨਹੀਂ ਚੱਲਦੀ ਨਾਲ।
ਓਏ
ਹੌਲੀ ਹੌਲੀ ਚੱਲਦੀ ਚੱਲਦੀ।
ਲਓ ਜੀ, ਆ ਵੀ ਫਿਲਟਰ ਸਾਫ਼ ਹੋ ਗਿਆ। ਇਹਨੂੰ ਵੀ ਆਪਾਂ ਕਰਨ ਲੱਗੇ ਫਿੱਟ ਹੁਣ। ਇਹ ਆ ਹੋ ਗਿਆ, ਇਹ ਹੋ ਗਿਆ, ਇੱਥੇ ਇੱਥੇ ਫਿੱਟ ਹੋ ਗਿਆ ਜੀ। ਲਓ ਜੀ, ਠੀਕ ਆ। ਉਹ ਜਾਲੀ ਫਟ ਗਈ ਪਹਿਲੇ ਹੀ ਤੇ ਆਹ ਆਪਣੀ ਜਿਹੜੀ ਜਾਲੀ ਆ ਇਹ ਵੀ ਕਰਨ ਲੱਗੇ ਇਹਦੇ ਉੱਪਰ ਫਿੱਟ। ਇਹਦੇ ਉੱਪਰ ਇੱਕ ਜਾਲੀ ਜਿਹੀ ਲੱਗੀ ਆ, ਪਤਾ ਨੀ ਕੀ ਲੱਗੀ ਆ, ਆਹ ਲੱਗੀ ਜਾਲੀ। ਇਹ ਹੁਣ ਪਤਾ ਨੀ ਏਦਾਂ ਲੱਗੀ ਸੀਗੀ ਕਿ ਉੱਦਾਂ ਲੱਗੀ ਸੀਗੀ, ਇਹ ਨਹੀਂ ਪਤਾ ਕਿ ਏਦਾਂ ਲੱਗੀ ਸੀਗੀ। ਇਹ ਇਹ ਪੁੱਠੀ ਲੱਗੀ ਸੀਗੀ, ਸਿੱਧੀ ਲੱਗੀ ਸੀਗੀ, ਇਹ ਨਹੀਂ ਪਤਾ ਹੁਣ ਵਾਲੀ। ਇੱਦਾਂ ਹੀ ਲੱਗੀ ਸੀ ਮੇਰੇ ਹਿਸਾਬ ਨਾਲ। ਚਲੋ ਜਿੱਦਾਂ ਵੀ ਹੋਈ ਹੁਣ ਫਿੱਟ ਤਾਂ ਕਰਨੀ ਪੈਣੀ ਆ। ਇਹ ਨਹੀਂ ਦੇਖ ਹੋਇਆ ਪੁੱਠੀ ਸੀਗੀ ਕਿ ਸਿੱਧੀ ਸੀਗੀ। ਚਲੋ ਜਿੱਦਾਂ ਵੀ ਸੀਗੀ ਹੁਣ।
ਲਓ ਜੀ, ਇਹਦਾ ਨਟ ਆ ਗਿਆ। ਨਹੀਂ, ਉਹ ਹੋ, ਇੱਕ ਨਟ ਰਹਿੰਦਾ ਲੱਕੜੀ ਵਾਲਾ ਥੱਲੇ। ਸੌਰੀ ਸੌਰੀ ਸੌਰੀ, ਚੱਕੋ ਇਹਨੂੰ, ਚੱਕੋ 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 ਚੱਕੋ। ਦੋਸਤੋ, ਆਹ ਧੋ ਦਿੱਤੀ ਹੈ, ਠੀਕ ਆ। ਤੇ ਉੱਪਰ ਨਟ ਕੱਸ ਦੇਣੇ ਹੁਣ ਤੇ ਇਹਦੇ ਉੱਪਰ ਕਲਿੱਪ ਜਿਹੇ ਲਾ ਦੇਣੇ ਜਿਹੜੇ ਹੈਗੇ ਸਾਰੇ। ਤੇ ਦੱਸਿਓ ਸਰਵਿਸ ਕੀਤੀ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ।